ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਬਹਾਦਰ ਸੂਰਬੀਰ ਯੋਧੇ ਸ਼ਹੀਦ ਭਾਈ ਊਧਮ ਸਿੰਘ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਲਈ ਆਪਣਾ ਆਪ ਦੇਸ਼ ਕੌਮ ਤੋਂ ਕੁਰਬਾਨ ਕਰ ਦਿੱਤਾ ਸੀ। ਭਾਈ ਊਧਮ ਸਿੰਘ ਨੇ ਲੰਡਨ ਜਾ ਕੇ ਜਲਿਆਂਵਾਲੇ ਬਾਗ ਦੇ ਮੁੱਖ ਦੋਸ਼ੀ ਜਨਰਲ ਡਾਇਰ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਇਕੱਲੇ ਪੰਜਾਬ ਦੀ ਨਹੀਂ, ਸਗੋਂ ਪੂਰੇ ਭਾਰਤ ਦੀ ਵੀਰਤਾ ਦਾ ਝੰਡਾ ਜੈ ਲਹਿਰਾਇਆ। ਭਾਈ ਊਧਮ ਸਿੰਘ ਜੀ ਦਾ ਜਨਮ ਅਠਾਰਾਂ ਦਸੰਬਰ ਸੰਨ ਅਠਾਰਾਂ ਸੌ ਨੜਿਨਵੇਂ ਈਸਵੀ ਨੂੰ ਪਿੰਡ ਸੁਨਾਮ ਵਿਖੇ ਹੋਇਆ। ਦੋ ਸਾਲ ਬਾਅਦ ਇਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਨ। ਥੋੜ੍ਹੇ ਸਮੇਂ ਬਾਅਦ ਹੀ ਇਹਨਾਂ ਦੇ ਪਿਤਾ ਜੀ ਵੀ ਸੁਰਗਵਾਸ ਹੋ ਗਏ ਸਨ। ਇਸ ਤੋਂ ਬਾਅਦ ਭਾਈ ਊਧਮ ਸਿੰਘ ਅਤੇ ਇਹਨਾਂ ਦੇ ਵੱਡੇ ਭਰਾ ਮੁਕਤਾ ਸਿੰਘ ਨੂੰ ਅੰਮ੍ਰਿਤਸਰ ਦੇ ਯਤੀਮਖਾਨੇ ਵਿੱਚ ਛੱਡ ਦਿੱਤਾ ਗਿਆ। ਇਹਨਾਂ ਦਾ ਬਚਪਨ ਦਾ ਨਾਮ ਸ਼ੇਰ ਸਿੰਘ ਸੀ। ਯਤੀਮਖਾਨੇ ਦੀ ਪੜ੍ਹਾਈ ਦੌਰਾਨ ਇਹਨਾਂ ਦਾ ਨਾਮ ਭਾਈ ਊਧਮ ਸਿੰਘ ਰੱਖ ਦਿੱਤਾ ਗਿਆ। ਇਹਨਾਂ ਨੇ ਦੁਨਿਆਵੀ ਪੜ੍ਹਾਈ ਤੋਂ ਬਾਅਦ ਸੰਨ ਉੱਨੀ ਸੌ ਉੱਨੀ ਨੂੰ ਯਤੀਮਖਾਨਾ ਛੱਡ ਦਿੱਤਾ ਅਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਅੰਗਰੇਜ਼ਾਂ ਦੁਆਰਾ ਬਣਾਏ ਰੋਡ ਐਕਟ ਦੇ ਵਿਰੁੱਧ ਵਿੱਚ ਲਗਭਗ ਵੀਹ ਹਜ਼ਾਰ ਕਰੀਬ ਭਾਰਤੀ ਇਕੱਠੇ ਹੋਏ ਸਨ, ਜਿੱਥੇ ਊਧਮ ਸਿੰਘ ਨੇ ਪਾਣੀ ਪਿਆਉਣ ਦੀ ਸੇਵਾ ਤਨ ਮਨ ਨਾਲ ਨਿਭਾਈ। ਇਸ ਦੌਰਾਨ ਅੰਗਰੇਜ਼ਾਂ ਦੀ ਹਕੂਮਤ ਵੱਲੋਂ ਇਹਨਾਂ ਦੇ ਇਕੱਠ ਨੂੰ ਵੇਖ ਕੇ ਇਹਨਾਂ ਕੋਲ ਬਰਦਾਸ਼ਤ ਨਾ ਹੋਇਆ। ਮੌਕੇ 'ਤੇ ਜਨਰਲ ਡਾਇਰ ਨੇ ਆਪਣੀ ਫੌਜ ਵੱਲੋਂ ਭਾਰਤੀਆਂ ਉੱਤੇ ਗੋਲੀਆਂ ਚਲਾਉਣ ਦਾ ਹੁਕਮ ਕਰ ਦਿੱਤਾ। ਇਸ ਤੋਂ ਬਾਅਦ ਫੌਜ ਨੇ ਭਾਰਤੀਆਂ ਉੱਤੇ ਲਗਭਗ ਵੀਹ ਪੱਚੀ ਮਿੰਟ ਗੋਲੀਆਂ ਚਲਾਈਆਂ, ਹਜ਼ਾਰਾਂ ਜਾਨਾਂ ਨੂੰ ਮੌਤ ਦੀ ਭੇਟ ਚੜ੍ਹਾ ਦਿੱਤਾ। ਇਸ ਦੌਰਾਨ ਜਨਰਲ ਡਾਇਰ ਦੀ ਮਾੜੀ ਕਿਸਮਤ ਕਿ ਊਧਮ ਸਿੰਘ ਦੀ ਜਾਨ ਬਚ ਗਈ। ਇਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਤੇ ਸਹੁੰ ਖਾਧੀ ਕਿ ਉਹ ਜਨਰਲ ਡਾਇਰ ਨੂੰ ਮਾਰ ਕੇ ਹੀ ਸਾਹ ਲਵੇਗਾ। ਕਾਫੀ ਸਮਾਂ ਇਸ ਨੇ ਮਿਹਨਤ ਕੀਤੀ, ਉਹ ਅਸਲਾ ਖਰੀਦ ਕੇ ਜਨਰਲ ਡਾਇਰ ਨੂੰ ਮਾਰ ਸਕੇ। ਇਸ ਨੇ ਕਾਫੀ ਵਿਦੇਸ਼ਾਂ ਦੀ ਯਾਤਰਾ ਕੀਤੀ। ਇੱਕ ਦੇਸ਼ ਵਿੱਚ ਇਹਨਾਂ ਨੇ ਗੈਰ ਕਾਨੂੰਨੀ ਅਸਲਾ ਰੱਖਣ ਕਰਕੇ ਪੰਜ ਸਾਲ ਦੀ ਸਜ਼ਾ ਵੀ ਭੁਗਤੀ। ਸਜ਼ਾ ਪੂਰੀ ਕਰਕੇ ਭਾਰਤ ਪਰਤੇ। ਸੰਨ ਉੱਨੀ ਸੌ ਤੀਹ ਈਸਵੀ ਵਿੱਚ ਜਨਰਲ ਡਾਇਰ ਨੂੰ ਮਾਰਨ ਵਾਸਤੇ ਲੰਡਨ ਜਾ ਪਹੁੰਚੇ। ਜਨਰਲ ਡਾਇਰ ਨੂੰ ਮਾਰਨ ਵਾਸਤੇ ਬਹੁਤ ਮੌਕੇ ਮਿਲੇ, ਪਰ ਊਧਮ ਸਿੰਘ ਨੇ ਕਿਹਾ ਕਿ ਜਲਿਆਂਵਾਲੇ ਬਾਗ ਦੀ ਘਟਨਾ ਦਾ ਬਦਲਾ ਲੰਡਨ ਦੀ ਭਾਰੀ ਸਭਾ ਵਿੱਚ ਲਵਾਂਗਾ। ਸਮਾਂ ਚੱਲਦਾ ਗਿਆ। ਇੱਕ ਦਿਨ ਐਸਾ ਆਇਆ ਕਿ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੀ ਭਰੀ ਸਭਾ ਵਿੱਚ ਜਨਰਲ ਡਾਇਰ ਨੂੰ ਮੁੱਖ ਮਹਿਮਾਨ ਦੇ ਆਧਾਰ 'ਤੇ ਬੁਲਾਇਆ ਗਿਆ ਸੀ। ਭਾਈ ਊਧਮ ਸਿੰਘ ਜੀ ਨੇ ਬੜੀ ਸਮਝਦਾਰੀ ਦੇ ਨਾਲ, ਬੜੀ ਬਹਾਦਰੀ ਦੇ ਨਾਲ ਇੱਕ ਕਿਤਾਬ ਦੇ ਪੇਜ ਪਾੜ ਕੇ ਉਸ ਵਿੱਚ ਰਿਵਾਲਵਰ ਰੱਖ ਕੇ ਕੈਕਸਟਨ ਹਾਲ ਲੰਡਨ ਵਿੱਚ ਜਾ ਪਹੁੰਚਾ। ਜਦੋਂ ਜਨਰਲ ਡਾਇਰ ਉੱਠ ਕੇ ਭਾਸ਼ਣ ਦੇਣ ਚੱਲਿਆ ਤੇ ਭਾਈ ਊਧਮ ਸਿੰਘ ਜੀ ਨੇ ਰਿਵਾਲਵਰ ਵਿੱਚੋਂ ਛੇ ਗੋਲੀਆਂ ਮਾਰ ਕੇ ਉਸ ਦੀ ਮੌਕੇ ਤੇ ਹੱਤਿਆ ਕਰ ਦਿੱਤੀ ਅਤੇ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਤੇ ਊਧਮ ਸਿੰਘ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇੱਕ ਅਪ੍ਰੈਲ ਉੱਨੀ ਸੌ ਚਾਲੀ ਈਸਵੀ ਨੂੰ ਊਧਮ ਸਿੰਘ ਦੇ ਹੱਤਿਆ ਦਾ ਮੁਕੱਦਮਾ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਵਿੱਚ ਭਾਈ ਸਾਹਿਬ ਨੇ ਭੁੱਖ ਹੜਤਾਲ ਵੀ ਕੀਤੀ। ਅੰਗਰੇਜ਼ ਹਕੂਮਤ ਨੇ ਭਾਈ ਊਧਮ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਪੰਜਾਬ ਦਾ ਯੋਧਾ ਭਾਈ ਊਧਮ ਸਿੰਘ ਜੀ ਲੰਡਨ ਦੀ ਜੇਲ੍ਹ ਵਿੱਚ ਖੁਸ਼ੀ ਨਾਲ ਫਾਂਸੀ ਦਾ ਰੱਸਾ ਚੁੰਮ ਕੇ ਸ਼ਹੀਦ ਹੋ ਗਿਆ ਅਤੇ ਭਾਈ ਊਧਮ ਸਿੰਘ ਜੀ ਦਾ ਲੰਡਨ ਦੀ ਜੇਲ੍ਹ ਵਿੱਚ ਹੀ ਸੰਸਕਾਰ ਕੀਤਾ ਜਾਂ ਦਫਨਾ ਦਿੱਤਾ ਸੀ।